ਰਿਜਰਵੇਸ਼ਨ ਨੂੰ ਲੈ ਕੇ ਸੁਪਰੀਮ ਕੋਰਟ ਦੇ ਫੈਸਲੇ ਖਿਲਾਫ ਭਾਰਤ ਬੰਦ ਦੇ ਸੱਦੇ ਦੇ ਤਹਿਤ ਤੇ ਜਿੱਥੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਪ੍ਰਦਰਸ਼ਨ ਜਾਰੀ ਹਨ, ਉੱਥੇ ਹੀ B S P ਵੱਲੋਂ ਸਥਾਨਕ ਭਾਰਤ ਚੌਂਕ ਵਿਖੇ ਸ਼ਾਂਤਮਈ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪਾਰਟੀ ਆਗੂਆਂ ਨੇ ਕਿਹਾ ਕਿ ਉਹ ਸ਼ਾਂਤਮਈ ਪ੍ਰਦਰਸ਼ਨ ਰਾਹੀਂ ਸੁਪਰੀਮ ਕੋਰਟ ਦੇ ਇੱਕ ਅਗਸਤ ਦੇ ਫੈਸਲੇ ਦਾ ਵਿਰੋਧ ਕਰ ਰਹੇ ਹਨ।
ਮੈਂ ਬਲਵਿੰਦਰ ਸਿੰਘ ਜੱਸੀ, ਕਾਰਜਕਾਰੀ ਪ੍ਰਧਾਨ, ਬਹੁਜਨ ਸਮਾਜ ਪਾਰਟੀ, ਜ਼ਿਲ੍ਹਾ ਲੁਧਿਆਣਾ ਜੀ। ਔਰ ਸਭ ਤੋਂ ਪਹਿਲਾਂ ਮੈਂ ਆਪ ਸਭ ਦੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਸਾਡੀ ਇਹ ਖਬਰ ਲੈਣ ਵਾਸਤੇ ਪਹੁੰਚੇ ਹੋ ਤੁਸੀਂ ਸਾਰਿਆਂ ਦਾ। ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਨਯੋਗ ਭੈਣ ਕੁਮਾਰੀ ਮਾਇਆ ਜੀ ਮਾਇਆਵਤੀ ਜੀ ਵੱਲੋਂ ਇਹ ਆਦੇਸ਼ ਸੀ, ਉਹਨਾਂ ਦੇ ਦਿਨ- ਦਿਸ਼ਾ ਨਿਰਦੇਸ਼ ਸੀ ਵੀ ਜੋ ਬੰਦ ਦਾ ਸੰਦੇਸ਼ ਹੈ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਡੇ ਲੈਵਲ ਤੇ ਸਮਰਥਨ ਕਰੇਗੀ। ਔਰ ਅਸੀਂ ਜ਼ਿਲ੍ਹਾ ਲੁਧਿਆਣਾ ਦੀ ਧਰਤੀ ਤੇ ਭਾਰਤ ਨਗਰ ਚੌਂਕ ਦੇ ਵਿੱਚ ਅਸੀਂ ਸਾਰੇ ਬਹੁਜਨ ਸਮਾਜ ਪਾਰਟੀ ਦੇ ਕਾਰਜਕਰਤਾ ਔਰ ਸੰਵਿਧਾਨ ਦੇ ਚਿੰਤਕ ਬਾਬਾ ਸਾਹਿਬ ਦੇ ਬੱਬਰ ਸ਼ੇਰ ਅੱਜ ਜਿਹੜੇ ਹੈਗੇ ਆ, ਉਸ ਗੱਲ ਤੇ ਪਹਿਰਾ ਦੇਣ ਵਾਸਤੇ ਖੜੇ ਆ। ਐਨ ਡੀ ਵਾਈ ਚੰਦਰਚੂੜ ਜੀ ਦੀ ਜੋ ਸੁਪਰੀਮ ਕੋਰਟ ਦੇ ਜੱਜਸ ਦੀ, ਸੱਤ ਜੱਜਸ ਦੀ ਇੱਕ ਬੈਂਚ ਬਣੀ ਆ, ਉਹਦੇ ਵਿੱਚ ਜੋ ਫੈਸਲਾ ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਲਿਆ ਗਿਆ, ਉਹ ਫੈਸਲਾ ਜਿਹੜਾ ਹੈਗਾ ਸੰਵਿਧਾਨ ਦੇ ਬਿਲਕੁਲ ਬਰਖਲਾਫ ਆ। ਸੰਵਿਧਾਨ ਦੇ ਆਰਟੀਕਲ ਤਿੰਨ ਸੌ ਇਕਤਾਲੀ ਔਰ ਬਿਆਲੀ ਦੇ ਮੁਤਾਬਕ ਉਹ ਫੈਸਲਾ ਨਹੀਂ ਹੋਣਾ ਚਾਹੀਦਾ ਸੀ। ਇਸ ਗੱਲ ਦਾ ਜਿਹੜਾ ਆਪਸ ਵਿੱਚ ਹੀ ਸਾਡਾ ਜਿਹੜਾ ਭਾਈਚਾਰਕ ਸਾਂਝ ਸੀ, ਬਹੁਜਨ ਸਮਾਜ ਨੂੰ ਜਿਹੜਾ ਤੋੜਨ ਦੀ ਉਹਨਾਂ ਜੱਜਾਂ ਵੱਲੋਂ ਕੋਸ਼ਿਸ਼ ਕੀਤੀ ਗਈ ਆ, ਅਸੀਂ ਉਹਦੇ ਵਿਰੋਧਤਾ ਦੇ ਵਿੱਚ ਅੱਜ ਬਹੁਜਨ ਸਮਾਜ ਪਾਰਟੀ ਦੇ ਕਾਰਜਕਰਤਾ ਰੋਡਾਂ 'ਤੇ ਉਤਰੇ ਆ ਔਰ ਸ਼ਾਂਤਮਈ ਢੰਗ ਦੇ ਨਾਲ ਇਹ ਪ੍ਰੋਟੈਸਟ ਅਸੀਂ ਕਰਾਂਗੇ। ਔਰ ਆਪਸ ਵਿੱਚ ਹੀ ਭਾਈਚਾਰਕ ਜਿਹੜੀ ਸਾਂਝ ਹੈ, ਬਹੁਜਨ ਸਮਾਜ ਦੀ ਜਿਹੜੀ ਸਾਂਝ ਹੈ, ਉਹਨੂੰ ਅਸੀਂ ਹਮੇਸ਼ਾ ਲਈ ਬਰਕਰਾਰ ਰੱਖਾਂਗੇ। ਸੰਵਿਧਾਨ ਦੇ ਅੰਦਰ ਰਹਿ ਕੇ ਜਿਹੜਾ ਪ੍ਰੋਟੈਸਟ ਸ਼ਾਂਤਮਈ ਢੰਗ ਨਾਲ ਅਸੀਂ ਲੜਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮੰਗ ਸਾਡੀ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਇਹੀ ਮੰਗ ਆ ਕਿ ਜਿਹੜਾ ਸੱਤ ਜੱਜਸ ਨੇ ਫੈਸਲਾ ਲਿਆ, ਉਹਨੂੰ ਵਾਪਸ ਲਿਆ ਜਾਵੇ ਔਰ ਮੁੜ ਤੋਂ ਸੰਵਿਧਾਨ ਦਾ ਜੋ ਕਾਨੂੰਨ ਹੈ ਤਿੰਨ ਸੌ ਇਕਤਾਲੀ ਔਰ ਬਿਆਲੀ, ਉਹਨੂੰ ਵਿਚਾਰ ਕੇ ਜਿਹੜਾ ਹੈਗਾ ਇਹ ਰਾਖਵਾਂਕਰਨ ਜਿਹੜਾ ਹੈਗਾ ਉੱਤੇ ਗੌਰ ਕੀਤੀ ਜਾਵੇ। ਧੰਨਵਾਦ ਜੀ। ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਉਹਦੇ ਲਈ ਸਾਡੇ ਦੇਸ਼ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਉਹ ਸੂਝਵਾਨ ਨੇ, ਸਾਡੇ ਸੀਨੀਅਰ ਨੇਤਾ ਨੇ ਉਹ, ਔਰ ਜੋ ਵੀ ਉਹ ਫੈਸਲਾ ਲੈਣਗੇ ਉਹਦੇ ਆਧਾਰ ਤੇ ਅਸੀਂ ਹਰ ਸਟੇਟ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਕਹਿਣ ਮੁਤਾਬਕ ਚੱਲਾਂਗੇ। ਧੰਨਵਾਦ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਬਿੱਟਾ, ਸਟੇਟ ਸੈਕਟਰੀ, ਬਹੁਜਨ ਸਮਾਜ ਪਾਰਟੀ ਪੰਜਾਬ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਕੁਮਾਰੀ ਮਾਇਆਵਤੀ ਜੀ, ਜੋ ਰਾਸ਼ਟਰੀ ਪ੍ਰਧਾਨ ਆ ਬਹੁਜਨ ਸਮਾਜ ਪਾਰਟੀ ਭਾਰਤ ਦੇ, ਔਰ ਉਹਨਾਂ ਦੇ ਉੱਤਰਾਧਿਕਾਰੀ ਮਾਨਯੋਗ ਆਕਾਸ਼ ਆਨੰਦ ਜੀ, ਉਹਨਾਂ ਦੇ ਨਿਰਾ ਨਿਰਦੇਸ਼ ਦੇ ਮੁਤਾਬਕ ਅੱਜ ਸਾਰੇ ਭਾਰਤ ਦੇਸ਼ ਦੇ ਅੰਦਰ ਬਹੁਜਨ ਸਮਾਜ ਪਾਰਟੀ ਵੱਲੋਂ ਬੰਦ ਦਾ ਸਮਰਥਨ ਦਿੱਤਾ ਗਿਆ ਹੈ। ਉਹ ਇਹ ਸਮਰਥਨ ਜਿਹੜਾ ਅਸੀਂ ਦਿੱਤਾ, ਉਹ ਕਿਸੇ ਫਿਰਕਾ ਪ੍ਰਸਤੀ ਨੂੰ ਜਾਂ ਕਿਸੇ ਦੇ ਇਹ ਵਿਰੋਧ ਦੇ ਵਿੱਚ ਨਹੀਂ ਹੈ। ਉਹ ਇਸ ਕਰਕੇ ਦਿੱਤਾ ਅਸੀਂ ਬੰਦ ਦਾ ਸਮਰਥਨ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਨੇ ਪਹਿਲੀ ਪਹਿਲੀ ਅਗਸਤ ਦੋ ਹਜ਼ਾਰ ਚੌਵੀ ਨੂੰ ਜੋ ਫੈਸਲਾ ਦਿੱਤਾ, ਉਹ ਫੈਸਲਾ ਉਹ ਸੰਵਿਧਾਨ ਦੇ ਉਲਟ ਦਿੱਤਾ, ਕਿਉਂਕਿ ਸੰਵਿਧਾਨ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ ਦਾ ਇੱਕ ਗੁਲ ਗੁਲਦਸਤਾ ਤਿਆਰ ਕਰਕੇ ਉਹ ਉਹਦੇ ਵਿੱਚ ਵੰਚਿਤ ਲੋਕਾਂ ਨੂੰ ਰਿਜਰਵੇਸ਼ਨ ਦਾ ਪ੍ਰਾਵਧਾਨ ਕੀਤਾ ਸੀ, ਮੌਲਿਕ ਅਧਿਕਾਰਾਂ ਦਾ ਪ੍ਰਾਵਧਾਨ ਕੀਤਾ। ਜਦੋਂ ਪਹਿਲੀ ਅਗਸਤ ਨੂੰ ਜਿਹੜਾ ਸੰਵਿਧਾਨ ਦਿੱਤਾ, ਸੰਵਿਧਾਨ ਦੇ ਅੰਦਰ ਜਿਹੜਾ ਉਹਨਾਂ ਨੇ ਕਿਹਾ ਬਈ ਇਹ ਸਾਢੇ ਬਾਰਾਂ ਵਾਲਮੀਕ ਭਾਈਚਾਰੇ ਨੂੰ, ਸਾਢੇ ਬਾਰਾਂ ਆ ਉਹ ਸੈਂਤੀ ਜਾਤਾਂ ਨੂੰ, ਇਹ ਬਿਲਕੁਲ ਇਹ ਸੁਪਰੀਮ ਕੋਰਟ ਨੇ ਸੰਵਿਧਾਨ ਦੇ ਉਲਟ ਫੈਸਲਾ ਦੇ ਕੇ ਇਹ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ ਦੇ ਗੁਲਦਸਤੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਜਦ ਕਿ ਤਰਵੇ ਮਾਨਯੋਗ ਤਰਵੇਦੀ ਜੱਜ, ਜੋ ਮਹਿਲਾ ਜੱਜ ਸੀਗੀ, ਉਹਨੇ ਆਪਣੀ ਜੱਜਮੈਂਟ ਦੇ ਵਿੱਚ ਕਹਿ ਦਿੱਤਾ ਬਈ ਅਨੁਛੇਦ ਤਿੰਨ ਸੌ ਇਕਤਾਲੀ, ਤਿੰਨ ਸੌ ਬਤਾਲੀ, ਤਿੰਨ ਸੌ ਤਰਤਾਲੀ ਦੀ ਤੁਸੀਂ ਉਲੰਘਣਾ ਕਰ ਰਹੇ ਆ, ਤੁਸੀਂ ਸੰਵਿਧਾਨ ਦੀ ਉਲੰਘਣਾ ਕਰ ਰਹੇ ਆ, ਤੁਸੀਂ ਇਹ ਫੈਸਲਾ ਨਹੀਂ ਦੇ ਸਕਦੇ। ਇਸ ਕਰਕੇ ਅਸੀਂ ਮਾਨਯੋਗ ਰਾਸ਼ਟਰਪਤੀ ਜੀ ਨੂੰ ਇਹ ਮੰਗ ਕਰਦੇ ਆ ਕਿ ਇਹ ਜਿਹੜਾ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆ, ਇਹਨੂੰ ਤੁਸੀਂ ਦੁਬਾਰਾ ਇੱਥੇ ਪੂਰਨ ਵਿਚਾਰ ਕਰਕੇ ਦੁਬਾਰਾ ਲਾਗੂ ਕੀਤਾ ਜਾਵੇ, ਤਾਂ ਜੋ ਕਿ ਜਿਹੜਾ ਸਾਡਾ ਅੱਜ ਦਾ ਪ੍ਰਦਰਸ਼ਨ ਆ, ਸ਼ਾਂਤਮਈ ਪ੍ਰਦਰਸ਼ਨ ਆ, ਔਰ ਅਸੀਂ ਭਾਈਚਾਰਕ ਸਾਂਝ ਆ ਜਿਹੜੀ ਸਾਡੀ ਵਾਲਮੀਕ ਭਾਈਚਾਰਾ ਔਰ ਮਜ਼੍ਹਬੀ ਭਾਈਚਾਰੇ ਦੇ ਨਾਲ, ਉਹ ਸਾਡੀ ਇਸੇ ਤਰ੍ਹਾਂ ਬਰਕਰਾਰ ਆ। ਔਰ ਸਾਡਾ ਸਾਡਾ ਕੋਈ ਨਹੀਂ, ਉਹ ਵੀ ਸਾਡੇ ਭਰਾ ਆ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ। ਔਰ ਭੈਣ ਕੁਮਾਰੀ ਮਾਇਆਵਤੀ ਜੀ ਨੇ ਵੀ ਇਹ ਗੱਲ ਨੂੰ ਸਵੀਕਾਰ ਕੀਤਾ ਆ, ਪਰ ਜੋ ਸੰਵਿਧਾਨ ਦੇ ਉਲਟ ਜਾ ਕੇ ਫੈਸਲਾ ਦਿੱਤਾ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਅੱਗੇ ਕੀ?
ਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਉਹ ਵੀ ਭੈਣ ਕੁਮਾਰੀ ਮਾਇਆਵਤੀ ਜੀ ਕੋਈ ਨਿਰਾ ਨਿਰਦੇਸ਼ ਸਾਨੂੰ ਦੇਣਗੇ, ਉਹਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੱਸ ਦਿੱਤਾ ਜਾਵੇ।
ਮੈਂ ਬੂਟਾ ਸਿੰਘ ਸੰਗੋਵਾਲ, ਬਹੁਜਨ ਸਮਾਜ ਪਾਰਟੀ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਆ ਜੀ।
ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਹੜੀ ਜਗ੍ਹਾ ਕੀਤਾ ਤੇ ਕਿਉਂ ਕੀਤਾ ਜਾ ਰਿਹਾ ਹੈ?
ਇਹ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਜੋ ਇੱਕ ਅਗਸਤ ਨੂੰ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ, ਉਹ ਆਰਟੀਕਲ ਇਕਤਾਲੀ ਤੇ ਬਿਆਲੀ ਦੇ ਬਿਲਕੁਲ ਵਿਰੋਧ ਦੇ ਵਿੱਚ ਆ। ਇਸ ਕਰਕੇ ਜਦੋਂ ਭੈਣ ਮਾਇਆਵਤੀ ਜੀ, ਜੋ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਨੇ ਇਸ ਦੇ ਉੱਤੇ ਘੋਖ ਕੀਤੀ, ਸਮਾਰ ਕੇ ਵਿਚਾਰਿਆ, ਤਾਂ ਉਹਨਾਂ ਨੇ ਇੱਕੀ ਤਰੀਕ ਦਾ ਬੰਦ ਦਾ ਸਮਰਥਨ ਕੀਤਾ ਔਰ ਕਿਹਾ ਵੀ ਇਹ ਸੁਪਰੀਮ ਕੋਰਟ ਨੂੰ ਫੈਸਲਾ ਜਿਹੜਾ ਇਹ ਵਾਪਸ ਲੈਣਾ ਚਾਹੀਦਾ, ਕਿਉਂਕਿ ਇਸ ਫੈਸਲੇ ਨਾਲ ਸਾਡੀ ਜਿਹੜੀ ਭਾਈਚਾਰਕ ਸਾਂਝ ਆ ਉਸ ਦੇ ਵਿੱਚ ਤਰੇੜ ਪੈਂਦੀ ਆ। ਇਸ ਕਰਕੇ ਇਹ ਇਹ ਫੈਸਲਾ ਸੁਪਰੀਮ ਕੋਰਟ ਨੂੰ ਵਾਪਸ ਲੈਣਾ ਚਾਹੀਦਾ। ਔਰ ਜਿਹੜੀਆਂ ਇਹ ਸਰਕਾਰਾਂ ਨੇ ਮਨੂਵਾਦੀ, ਇਹ ਤਾਂ ਇਹ ਆਪਣੀ ਕੁਰਸੀ ਬਚਾਉਣ ਦੀ ਕਰਕੇ ਇਹ ਫੈਸਲਾ ਇਹਨਾਂ ਨੇ ਸੁਪਰੀਮ ਕੋਰਟ ਤੋਂ ਕਹਾਇਆ।
ਇਸ ਕਰਕੇ ਅਸੀਂ ਅੱਜ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ ਔਰ ਮਾਨਯੋਗ ਸਤਿਕਾਰਯੋਗ ਡੀਸੀ ਸਾਹਿਬਾਨਾਂ ਨੂੰ ਮੈਮੋਰੰਡਮ ਦੇਣਾ, ਜਿਸ ਦੇ ਵਿੱਚ ਇਹ ਅਸੀਂ ਇਹੀ ਮੰਗ ਕਰਦੇ ਹਾਂ ਕਿ ਸੁਪਰੀਮ ਕੋਰਟ ਨੂੰ ਇਸ ਫੈਸਲੇ ਤੇ ਦੁਬਾਰੇ ਵਿਚਾਰ ਕੀਤੀ ਜਾਵੇ ਔਰ ਸੰਵਿਧਾਨ ਦੇ ਮੁਤਾਬਕ ਇਕਤਾਲੀ ਤੇ ਬਿਆਲੀ ਦੇ ਤਹਿਤ ਕੀਤੀ ਜਾਵੇ।
ਅੱਜ ਕਿੱਥੇ ਪ੍ਰਦਰਸ਼ਨ ਕਰ ਰਹੇ ਹੋ ਤੇ ਕਿਸ ਤਰੀਕੇ ਨਾਲ ਕਰ ਰਹੇ ਹੋ?
ਇਹ ਸ਼ਾਂਤੀਪੂਰਵਕ ਪੂਰਵਕ ਆ ਜੀ ਸਾਡਾ ਜੋ ਵੀ ਪ੍ਰਦਰਸ਼ਨ ਆ, ਇਹਦੇ ਵਿੱਚ ਕੋਈ ਹੁੱਲੜਬਾਜ਼ੀ ਨਹੀਂ ਹੋਊ, ਕੋਈ ਅਸੀਂ ਇਹ ਮਤਲਬ ਜ਼ਿਆਦਾ ਸਾਡੇ ਕਿਸੇ ਵੀ ਬੰਦੇ ਨੇ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਨਹੀਂ ਗੱਲ ਕੀਤੀ, ਜਿਸ ਤਰ੍ਹਾਂ ਨਾ ਕਿਸੇ ਨੂੰ ਗੱਡੀ ਦੇ ਵਿੱਚ ਜਿੱਦਾਂ ਐਂਬੂਲੈਂਸ ਜਾਂ ਹੋਰ ਕੋਈ ਰੋਕਣ ਦੀ ਅਸੀਂ ਕੀਤੀ ਆ ਗੱਲਬਾਤ। ਇਸ ਕਰਕੇ ਅਸੀਂ ਭਾਈਚਾਰਕ ਸਾਂਝ ਨੂੰ ਕਾਇਮ ਬਣਾ ਕੇ ਰੱਖਣਾ।
ਸਰ, ਇੱਕ ਬੰਦ ਦਾ ਐਲਾਨ ਕੀਤਾ ਗਿਆ ਸੀ ਪਰ ਅਸਰ ਦਿਖ ਨਹੀਂ ਰਿਹਾ ਕਿਤੇ।
ਹਾਂਜੀ,
ਬੰਦ ਦਾ ਐਲਾਨ ਸੀਗਾ ਪਰ ਅਸਰ ਦਿਖ ਨਹੀਂ ਰਿਹਾ।
ਜ਼ਬਰਦਸਤੀ ਨਹੀਂ ਕਰ ਰਹੇ ਆਪਾਂ।
ਅਸੀਂ ਜ਼ਬਰਦਸਤੀ ਨਹੀਂ ਕਰ ਰਹੇ, ਕਿਉਂਕਿ ਜੇ ਜ਼ਬਰਦਸਤੀ ਕਰਦੇ ਆ ਉਹਦੇ ਨਾਲ ਸਾਡੀ ਭਾਈਚਾਰਕ ਸਾਂਝ ਟੁੱਟਦੀ ਆ, ਕਿਉਂਕਿ ਇਹੀ ਸਰਕਾਰਾਂ ਚਾਹੁੰਦੀਆਂ ਨੇ ਵੀ ਇਹ ਟੁੱਟੇ। ਲੇਕਿਨ ਅਸੀਂ ਸੁਪਰੀਮ ਕੋਰਟ ਨੂੰ ਅਪੀਲ ਕਰਦੇ ਹਾਂ ਵੀ ਇਸ ਕੇਸ ਤੇ ਦੁਬਾਰੇ ਵਿਚਾਰ ਕੀਤੀ ਜਾਵੇ। ਠੀਕ ਹੈ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।